ਕੀ ਤੁਹਾਡੇ ਵੀ ਬੱਚੇ ਜਲਦ ਚੀਜ਼ਾਂ ਭੁੱਲ ਜਾਂਦੇ ਨੇ? ਕੀ ਉਹਨਾਂ ਦੇ ਪੇਪਰਾਂ ਦੇ ਵਿੱਚ ਨੰਬਰ ਘੱਟ ਆਉਂਦੇ ਨੇ? ਕੀ ਉਹਨਾਂ ਨੂੰ ਨਿੱਕੀ ਨਿੱਕੀ ਗੱਲ ਜਲਦ ਭੁੱਲ ਜਾਂਦੀ ਹੈ? ਕੀ ਉਹਨਾਂ ਨੂੰ ਪੜ੍ਹਿਆ ਹੋਇਆ ਯਾਦ ਨਹੀਂ ਰਹਿੰਦਾ? ਤਾਂ ਅਸੀਂ ਤੁਹਾਨੂੰ ਦੱਸਾਂਗੇ ਕੁਝ ਅਜਿਹੀਆਂ ਆਦਤਾਂ ਕਿ ਜਿਹੜੀਆਂ ਤੁਹਾਡੇ ਬੱਚਿਆਂ ਦੀ ਯਾਦ ਸ਼ਕਤੀ ਵਧਾ ਸਕਦੀਆਂ ਨੇ। ਇਹ ਬਹੁਤ ਲੰਮੀ ਲਿਸਟ ਨਹੀਂ, ਸਿਰਫ ਚਾਰ ਆਦਤਾਂ ਨੇ ਕਿ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਬੱਚੇ ਨੂੰ ਤੇਜ਼ ਤਰਾਰ ਬੁੱਧੀ ਵਾਲਾ ਬਣਾ ਸਕਦੇ ਹੋ, ਆਪਣੇ ਬੱਚੇ ਦੀ ਯਾਦ ਸ਼ਕਤੀ ਵਧਾ ਸਕਦੇ ਹੋ। ਔਰ ਬੱਚਿਆਂ ਦੀ ਯਾਦ ਸ਼ਕਤੀ ਵਧਾਉਣ ਦੇ ਵਿੱਚ ਇਹ ਚਾਰ ਆਦਤਾਂ ਨੇ, ਜੇਕਰ ਤੁਸੀਂ ਬਦਲ ਲਈਆਂ, ਪਾ ਲਈਆਂ ਤੇ ਤੁਹਾਡਾ ਬੱਚਾ ਤੇਜ਼ ਤਰਾਰ ਹੋ ਜਾਵੇਗਾ। ਦਿਮਾਗ ਇੰਨਾ ਤੇਜ਼ ਕਿ ਪ੍ਰੀਖਿਆਵਾਂ ਦੇ ਵਿੱਚੋਂ ਅੱਵਲ ਆਵੇਗਾ। ਬੱਚਿਆਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਲਈ ਇਹ ਚਾਰ ਆਦਤਾਂ ਬੇਹੱਦ ਜ਼ਰੂਰੀ ਨੇ ਤੇ ਜੇਕਰ ਇਹ ਆਦਤਾਂ ਤੁਸੀਂ ਅਪਣਾ ਲੈਂਦੇ ਹੋ ਤੇ ਤੁਹਾਡਾ ਬੱਚਾ ਤੀਖਣ ਬੁੱਧੀ ਵਾਲਾ ਹੋ ਸਕਦਾ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਚਾਰ ਆਦਤਾਂ ਕਿਹੜੀਆਂ-ਕਿਹੜੀਆਂ ਨੇ। ਬੱਚਿਆਂ ਦਾ ਮਾਨਸਿਕ ਵਿਕਾਸ ਅਤੇ ਯਾਦਾਸ਼ਤ ਦਾ ਪੱਧਰ ਉਹਨਾਂ ਦੇ ਭਵਿੱਖ ਦੀ ਨੀਂਹ ਰੱਖਦਾ ਹੈ। ਚੰਗੀ ਯਾਦਾਸ਼ਤ ਨਾ ਸਿਰਫ ਉਹਨਾਂ ਦੀ ਪੜ੍ਹਾਈ ਦੇ ਲਈ ਮਹੱਤਵਪੂਰਨ ਹੈ, ਸਗੋਂ ਉਹਨਾਂ ਦੇ ਸਮਾਜਿਕ ਅਤੇ ਨਿੱਜੀ ਜੀਵਨ ਨੂੰ ਵੀ ਪ੍ਰਭਾਵਿਤ ਕਰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਦੀ ਯਾਦਾਸ਼ਤ ਨੂੰ ਮਜ਼ਬੂਤ ਕਰਨ ਦੇ ਵਿੱਚ ਮਾਪਿਆਂ ਦੀ ਭੂਮਿਕਾ ਵੀ ਮਹੱਤਵਪੂਰਨ ਹੁੰਦੀ ਹੈ। ਇੱਥੇ ਅਸੀਂ ਤੁਹਾਨੂੰ ਚਾਰ ਅਜਿਹੀਆਂ ਆਦਤਾਂ ਦੇ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਮਾਪੇ ਆਪਣੇ ਬੱਚਿਆਂ ਦੀ ਯਾਦ ਸ਼ਕਤੀ ਨੂੰ ਬਿਹਤਰ ਬਣਾਉਣ ਦੇ ਲਈ ਅਪਣਾ ਸਕਦੇ ਨੇ ਔਰ ਉਹਨਾਂ ਬੱਚਿਆਂ ਦੇ ਉੱਪਰ ਲਾਗੂ ਕਰ ਸਕਦੇ ਨੇ। ਆਓ ਦੱਸਦੇ ਹਾਂ ਕਿ ਕਿਵੇਂ ਸੁਧਾਰੀ ਜਾਵੇ ਬੱਚਿਆਂ ਦੀ ਯਾਦਾਸ਼ਤ। ਸਭ ਤੋਂ ਪਹਿਲਾਂ ਬੱਚਿਆਂ ਨੂੰ ਦਿਮਾਗੀ ਖੇਡਾਂ ਖਿਡਾਓ। ਦਿਮਾਗੀ ਖੇਡਾਂ ਬੱਚਿਆਂ ਦੀ ਯਾਦਾਸ਼ਤ ਅਤੇ ਬੋਧਾਤਮਕ ਹੁਨਰ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦਗਾਰ ਹੁੰਦੀਆਂ ਨੇ। ਪਹੇਲੀਆਂ, ਸੁਡੋਕੂ, ਸ਼ਬਦ ਖੇਡ ਅਤੇ ਮੈਮਰੀ ਕਾਰਡ ਗੇਮਾਂ ਵਰਗੀਆਂ ਖੇਡਾਂ ਬੱਚਿਆਂ ਦੇ ਦਿਮਾਗ ਨੂੰ ਕਿਰਿਆਸ਼ੀਲ ਰੱਖਦੀਆਂ ਨੇ। ਕੋਈ ਸਮਾਂ ਹੁੰਦਾ ਸੀ ਬਾਰਾਂ ਟਾਹਣੀ ਖੇਡਦੇ ਹੁੰਦੇ ਸੀ ਔਰ ਇਹ ਜਿਹੜੀਆਂ ਖੇਡਾਂ ਸੀ ਇਹ ਸਾਡੇ ਦਿਮਾਗ ਨੂੰ ਤੇਜ਼ ਕਰਦੀਆਂ ਸੀ। ਨਾ ਸਿਰਫ ਦਿਮਾਗ ਨੂੰ ਤੇਜ਼, ਯਾਦ ਸ਼ਕਤੀ ਵੀ ਵਧਾਉਂਦੀਆਂ ਸਨ ਔਰ ਉਹ ਸਮੱਸਿਆਵਾਂ ਦਾ ਹੱਲ ਕਰਦੀਆਂ ਸਨ ਕਿ ਜਿਹੜੀਆਂ ਆਮ ਤੌਰ ਤੇ ਅੱਜ ਬੱਚਿਆਂ ਨੂੰ ਦੇਖੀਆਂ ਜਾਂਦੀਆਂ ਨੇ। ਇਹ ਬੱਚਿਆਂ ਦੇ ਵਿੱਚ ਹੁਨਰ ਅਤੇ ਤਰਕਪੂਰਨ ਸੋਚ ਨੂੰ ਵੀ ਵਿਕਸਿਤ ਕਰਦੀਆਂ ਨੇ। ਮਾਪਿਆਂ ਨੂੰ ਹਰ ਰੋਜ਼ ਕੁਝ ਸਮਾਂ ਆਪਣੇ ਬੱਚਿਆਂ ਦੇ ਨਾਲ ਅਜਿਹੀਆਂ ਖੇਡਾਂ ਖੇਡਣ ਦੇ ਵਿੱਚ ਬਿਤਾਉਣਾ ਚਾਹੀਦਾ ਹੈ ਜੋ ਉਹਨਾਂ ਦੇ ਮਨਾਂ ਨੂੰ ਚੁਣੌਤੀ ਦੇਣ, ਦਿਮਾਗੀ ਤੌਰ ਤੇ ਉਹਨਾਂ ਨੂੰ ਤੇਜ਼ ਕਰਨ। ਉਹਨਾਂ ਦੇ ਨਾਲ ਬਾਤਾਂ ਪਾਓ, ਉਹਨਾਂ ਦੇ ਨਾਲ ਕੁਝ ਹੋਰ ਅਜਿਹੇ ਸਵਾਲਾਤ ਕਰੋ ਕਿ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਆਪਣੇ ਦਿਮਾਗ ਦੇ ਉੱਪਰ ਜ਼ੋਰ ਦੇਣਾ ਪਏ, ਤਾਂ ਕਿ ਤੁਹਾਡੇ ਬੱਚੇ ਦਿਮਾਗੀ ਤੌਰ ਤੇ ਤੀਖਣ ਬੁੱਧੀ ਵਾਲੇ ਹੋਣ। ਦੂਸਰੀ ਚੰਗੀ ਆਦਤ ਇਹ ਹੈ ਕਿ ਤੁਸੀਂ ਆਪਣੇ ਬੱਚਿਆਂ ਦਾ ਸਕਰੀਨ ਸਮਾਂ ਘਟਾ ਦਿਓ।
ਜੀ ਹਾਂ, ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਬੱਚਿਆਂ ਦਾ ਸਕਰੀਨ ਟਾਈਮ ਵੱਧ ਰਿਹਾ ਹੈ। ਮੋਬਾਈਲ, ਟੈਬਲੇਟ, ਟੀਵੀ, ਕੰਪਿਊਟਰ ਬਹੁਤ ਜ਼ਿਆਦਾ ਸਮਾਂ ਬਿਤਾਉਣ ਦੇ ਨਾਲ ਬੱਚਿਆਂ ਦੀ ਯਾਦਾਸ਼ਤ ਅਤੇ ਧਿਆਨ ਕੇਂਦਰਿਤ ਹੋਣ ਤੇ ਮਾੜਾ ਪ੍ਰਭਾਵ ਪੈਂਦਾ ਹੈ। ਬਹੁਤ ਜ਼ਿਆਦਾ ਸਕਰੀਨ ਟਾਈਮ ਉਹਨਾਂ ਦੇ ਦਿਮਾਗ ਨੂੰ ਆਲਸੀ ਬਣਾ ਸਕਦਾ ਹੈ, ਉਹਨਾਂ ਦੀ ਯਾਦ ਸ਼ਕਤੀ ਨੂੰ ਕਮਜ਼ੋਰ ਕਰ ਸਕਦਾ ਹੈ। ਇਸ ਲਈ ਬੱਚਿਆਂ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਘੱਟ ਦੇਣ ਤੇ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੇ ਸਕਰੀਨ ਟਾਈਮ ਨੂੰ ਸੀਮਤ ਕਰਕੇ ਉਹਨਾਂ ਨੂੰ ਸਰੀਰਕ ਗਤੀਵਿਧੀਆਂ, ਪੜ੍ਹਾਈ ਤੇ ਰਚਨਾਤਮਕ ਕੰਮਾਂ ਦੇ ਵਿੱਚ ਰੁੱਝੇ ਰੱਖਣ। ਇਸ ਲਈ ਉਹਨਾਂ ਦੀ ਯਾਦ ਸ਼ਕਤੀ ਅਤੇ ਮਾਨਸਿਕ ਸਿਹਤ ਦੋਵਾਂ ਦੇ ਵਿੱਚ ਸੁਧਾਰ ਹੋ ਸਕਦਾ ਹੈ। ਜੇਕਰ ਤੁਹਾਡਾ ਬੱਚਾ ਜ਼ਿਆਦਾ ਸਕਰੀਨ ਟਾਈਮ ਤੇ ਰਹਿੰਦਾ ਹੈ ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਦੀ ਅੱਖਾਂ ਦੀ ਲੋ ਵੀ ਜਾ ਸਕਦੀ ਹੈ। ਦਿਮਾਗੀ ਸ਼ਕਤੀ ਦੇ ਨਾਲ-ਨਾਲ ਜੇਕਰ ਤੁਹਾਡੇ ਬੱਚੇ ਦੀਆਂ ਅੱਖਾਂ ਵੀ ਨਾ ਰਹੀਆਂ ਤੇ ਜਹਾਨ ਸੁੰਨਾ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਤੀਸਰੀ ਚੰਗੀ ਆਦਤ ਦੀ। ਤੁਸੀਂ ਚੰਗਾ ਭੋਜਨ ਖਾਓ, ਜੰਕ ਫੂਡ ਤੋਂ ਬਚੋ ਔਰ ਵੱਡੀ ਗੱਲ ਹੈ ਕਿ ਘਰ ਦਾ ਬਣਿਆ ਹੋਇਆ ਖਾਣਾ ਤੁਹਾਡੀ ਸਿਹਤ ਵਾਸਤੇ, ਤੁਹਾਡੇ ਦਿਮਾਗ ਦੀ ਸਿਹਤ ਵਾਸਤੇ ਚੰਗਾ ਹੈ। ਆਦਤ ਪਾਓ ਬੱਚਿਆਂ ਨੂੰ ਬਹੁਤਾ ਬਾਹਰਲਾ ਖਾਣਾ ਨਾ ਖਵਾਇਆ ਜਾਵੇ। ਹਾਂ, ਕਿਤੇ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਇਹ ਚੱਲ ਸਕਦਾ ਹੈ, ਪਰ ਹਰ ਰੋਜ਼ ਤੇ ਲਗਾਤਾਰ ਇਹ ਖਾਣਾ ਤੁਹਾਡੀ ਸਿਹਤ ਤੇ ਤੁਹਾਡੀ ਮਾਨਸਿਕ ਸਿਹਤ ਦੋਨਾਂ ਲਈ ਹਾਨੀਕਾਰਕ ਹੈ। ਬੱਚਿਆਂ ਦੀ ਯਾਦਾਸ਼ਤ ਨੂੰ ਬਿਹਤਰ ਬਣਾਉਣ ਦੇ ਵਿੱਚ ਪੋਸ਼ਣ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਓਮੇਗਾ ਥ੍ਰੀ ਫੈਟੀ ਐਸਿਡ ਇੱਕ ਐਸਾ ਪੌਸ਼ਟਿਕ ਤੱਤ ਹੈ ਜੋ ਦਿਮਾਗ ਦੇ ਵਿਕਾਸ ਅਤੇ ਯਾਦਾਸ਼ਤ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਇਹ ਮੱਛੀ ਜਿਵੇਂ ਕਿ ਸੋਲਮਨ ਤੇ ਟੂਨਾ, ਇਹ ਮੱਛੀਆਂ ਦੇ ਵਿੱਚੋਂ ਜ਼ਿਆਦਾ ਮਿਲਦਾ ਹੈ ਤੇ ਜਿਹੜੇ ਲੋਕ ਮਾਸਾਹਾਰੀ ਨਹੀਂ ਹਨ ਉਹ ਅਖਰੋਟ, ਚੀਆ ਸੀਡਸ, ਅਲਸੀ ਦੇ ਬੀਜ ਤੇ ਸੋਇਆਬੀਨ ਖਾ ਸਕਦੇ ਨੇ ਔਰ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਖੁਰਾਕ ਦੇ ਵਿੱਚ ਇਹ ਭੋਜਨ ਸ਼ਾਮਲ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਹਰੀਆਂ ਪੱਤੇਦਾਰ ਸਬਜ਼ੀਆਂ, ਅੰਡੇ ਤੇ ਸੁੱਕੇ ਮੇਵੇ ਵੀ ਦਿਮਾਗ ਦੇ ਲਈ ਫਾਇਦੇਮੰਦ ਹੁੰਦੇ ਨੇ। ਸੋ ਆਪਣੇ ਭੋਜਨ ਦੀ ਜੋ ਆਦਤ ਹੈ ਉਹ ਵੀ ਬਦਲ ਲਓ ਤਾਂ ਕਿ ਬੱਚੇ ਤੁਹਾਡੇ ਦਿਮਾਗੀ ਤੌਰ ਤੇ ਚੁਸਤ, ਦਰੁਸਤ ਤੇ ਤੰਦਰੁਸਤ ਹੋਣ। ਹੁਣ ਸਭ ਤੋਂ ਵੱਡੀ ਤੇ ਅਹਿਮ ਗੱਲ, ਅੱਠ ਘੰਟੇ ਦੀ ਨੀਂਦ ਲਓ। ਬੱਚਿਆਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਲਈ ਨੀਂਦ ਬਹੁਤ ਜ਼ਰੂਰੀ ਹੈ। ਲੋੜੀਂਦੀ ਨੀਂਦ ਨਾ ਲੈਣ ਦੇ ਨਾਲ ਬੱਚਿਆਂ ਦੀ ਯਾਦਾਸ਼ਤ, ਧਿਆਨ ਕੇਂਦਰਿਤ ਹੋਣਾ ਅਤੇ ਸਿੱਖਿਆ ਦੀ ਸਮਰੱਥਾ ਪ੍ਰਭਾਵਿਤ ਹੁੰਦੀ ਹੈ। ਬੱਚਿਆਂ ਨੂੰ ਹਰ ਰੋਜ਼ ਘੱਟੋ ਘੱਟ ਅੱਠ ਘੰਟੇ ਡੂੰਘੀ ਨੀਂਦ ਲੈਣੀ ਚਾਹੀਦੀ ਹੈ। ਨੀਂਦ ਦੌਰਾਨ ਦਿਮਾਗ ਦਿਨ ਦੀ ਜਾਣਕਾਰੀ ਨੂੰ ਸਟੋਰ ਕਰਦਾ ਹੈ ਅਤੇ ਇਸ ਨੂੰ ਲੰਮੇ ਸਮੇਂ ਤੱਕ ਯਾਦ ਰੱਖਣ ਵਿੱਚ ਮਦਦ ਕਰਦਾ ਹੈ। ਮਾਪਿਆਂ ਨੂੰ ਆਪਣੇ ਬੱਚਿਆਂ ਲਈ ਇੱਕ ਸੌਣ ਦਾ ਸਮਾਂ ਵੀ ਫਿਕਸ ਕਰਨਾ ਚਾਹੀਦਾ ਹੈ। ਉਹਨਾਂ ਦੇ ਸੌਣ ਦੇ ਵਾਤਾਵਰਨ ਨੂੰ ਸ਼ਾਂਤ ਅਤੇ ਆਰਾਮਦਾਇਕ ਬਣਾਉਣਾ ਵੀ ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਆਸ ਕਰਦੇ ਹਾਂ ਕਿ ਇਹ ਚਾਰ ਆਦਤਾਂ ਅਪਣਾ ਕੇ ਤੁਹਾਡਾ ਬੱਚਾ ਦੁਨੀਆ ਦੇ ਵਿੱਚ ਤੀਖਣ ਬੁੱਧੀ ਵਾਲਾ ਬੱਚਾ ਬਣ ਸਕਦਾ ਹੈ। ਆਓ ਆਪਣੀਆਂ ਆਦਤਾਂ ਅੱਜ ਹੀ ਬਦਲ ਸੁੱਟੀਏ ਤੇ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਰਾਹ ਪਾ ਦਈਏ। ਤੁਸੀਂ ਦੇਖ ਰਹੇ ਹੋ Live Punjabi TV.